ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ। ਸੁਰ ਸਿੰਘ ਪਿੰਡ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਭੁੱਚਰ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਉਹਨਾਂ ਦਾ ਫਾਰਮ ਆ, ਭੁੱਲਰ ਡੇਅਰੀ ਫਾਰਮ। ਅੱਜ ਇਸ ਵੀਡੀਓ ਵਿੱਚ ਦੋਸਤੋ ਟੋਟਲ 3 ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, 2 ਵਹਿੜਾਂ, ਇੱਕ ਮੋਹਰਾ ਬਰੀਡ ਦਾ ਦੋਸਤੋ ਮਾਲੀ ਦਿਖਾਵਾਂਗੇ। ਬਹੁਤ ਖੂਬਸੂਰਤ ਚੰਗਾ ਕੱਟਾ ਵੀਰ ਲੈ ਕੇ ਆਇਆ ਮੋਹਰਾ ਬਰੀਡ ਦੇ ਵਿੱਚ। ਕਿਸੇ ਫਾਰਮਰ ਭਰਾ ਨੇ ਬਿਲਕੁਲ ਫਾਰਮ ਦੇ ਵਿੱਚ ਰੱਖਣਾ ਮੱਝਾਂ ਦੇ ਲਈ ਖਾਸ ਤੌਰ ਤੇ, ਤਾਂ ਬਿਲਕੁਲ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਬਹੁਤ ਪਿਆਰਾ ਮਾਲੀ ਦਿਖਾਵਾਂਗੇ ਤੁਹਾਨੂੰ, ਖੀਰਾ ਕੱਟਾ ਤੇ ਹਾਈਟ ਕੱਦ ਐਕਸਟਰਾ ਆਰਡੀਨਰੀ ਆ। ਨਾਰਮਲੀ ਆਪਾਂ ਬਹੁਤ ਮਾਲੀ ਕੱਟੇ ਝੋਟੇ ਦੇਖਦੇ ਆ, ਠੀਕ ਆ ਜੀ। ਚੰਗੀ ਸਾਂਭ ਸੰਭਾਲ, ਚੰਗੇ ਬਿਲਕੁਲ ਬੈਕਗ੍ਰਾਉਂਡ, ਚੰਗੇ ਰਵੇ ਦੇ ਵਿੱਚੋਂ ਆਇਆ, ਜਿਨ੍ਹਾਂ ਦੀਆਂ ਮੱਝਾਂ ਕੋਈ 18 18 17 17 ਕਿਲੋ ਵਾਲੀਆਂ ਨੇ। ਮੋਹਰਾ ਬਰੀਡ ਦਾ ਮਾਲ ਵੀਰ ਉਹਨਾਂ ਨੇ ਚੰਗਾ ਰੱਖਿਆ। ਵੀਰ ਸੰਦੀਪ ਸਿੰਘ ਉਹਨਾਂ ਨੇ ਦੱਸਿਆ ਵੀ ਜਿੱਥੋਂ ਆਪਾਂ ਲੈ ਕੇ ਆਂਦਾ, ਠੀਕ ਹੈ ਜੀ। ਸੋ ਇਹ ਅੱਜ ਟੋਟਲ 3 ਨਗ ਹੋਣਗੇ, 2 ਵੱਛੀਆਂ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਨੇ। ਕਿੰਨਾ ਕਿੰਨਾ ਇਸ ਵਕਤ ਦੁੱਧ ਮਿਲਕ ਇਹਨਾਂ ਦੇ ਥੱਲੇ ਹਾਜ਼ਰ ਆ, ਠੀਕ ਹੈ ਜੀ। ਸੋ ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਤਰੀਕ ਅੱਜ 30 ਮਾਰਚ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ।
ਬੜੇ ਵਧੀਆ ਸੰਧੂ ਸਾਹਿਬ, ਠੀਕ ਠਾਕ ਮਹਾਰਾਜ ਜੀ।
ਠੀਕ ਆ। ਹੋਰ ਸੰਦੀਪ ਵੀਰੇ, ਮਾਲ ਤਕਰੀਬਨ ਮੈਨੂੰ ਲੱਗਦਾ ਵੀ ਅੱਜ ਅੱਜ ਇਕੱਠਾ ਕੀਤਾ ਫਿਰ।
ਹਾਂਜੀ ਸੰਧੂ ਸਾਹਿਬ, ਅੱਜ 5-6 ਵਹਿੜਾਂ ਸੀ ਆਪਣੇ ਕੋਲ, ਤਿੰਨ ਕੁ ਵਹਿੜਾਂ ਵਿੱਚੋਂ ਸੇਲ ਹੋ ਗਈਆਂ ਅੱਗੇ ਤੁਹਾਡੇ ਗਾੜੀ ਗਾੜੀ।
ਠੀਕ ਹੈ ਜੀ। ਠੀਕ ਆ ਜੀ।
ਤੇ ਉਤਰਾ ਪੰਜਾਂ ਛੇਆਂ ਦੀ ਅਪਡੇਟ ਦੇਣੀ। ਤੇ ਇਹ ਵੀ ਮਾਲ ਜਿਹੜਾ ਵਾ ਅੱਜ ਹੀ ਸੰਧੂ ਸਾਹਿਬ ਸਾਰਾ ਇਕੱਠਾ ਹੋਇਆ ਵਾ।
ਹਾਂਜੀ, ਠੀਕ ਆ।
ਦੋ ਵਹਿੜਾਂ ਤੇ ਇੱਕ ਸੰਧੂ ਸਾਹਿਬ ਕੱਟਾ ਲਿਆ ਖੀਰਾ।
ਆ ਮਾਲੀ ਕੱਟਾ ਬਹੁਤ ਸੁੰਦਰ ਲੈ ਕੇ ਆਏ ਜੀ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ, ਖੀਰਾ ਕੱਟਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹਨਾ, ਖੀਰਾ ਕੱਟਾ ਆ
ਤੇ ਸੰਧੂ ਸਾਹਿਬ ਜੇਕਰ ਇਹਦੀ ਮਦਰ ਦਾ ਗੱਲ ਕਰੀਏ ਤੇ ਮਦਰ ਦਾ ਰਿਕਾਰਡ ਆ ਉਹ 18 ਤੋਂ 20 ਕਿਲੋ ਤੱਕ ਰਿਹਾ।
ਵੀ ਚੰਗੇ ਮਾਲ ਦੇ ਵਿੱਚੋਂ ਲੈ ਕੇ ਆਂਦਾ।
ਚੰਗੇ ਮਾਲ ਦੇ ਵਿੱਚੋਂ ਲਿਆ ਕੇ ਚੰਗੇ ਘਰਾਣੇ ਦਾ ਆ ਕੇ ਸੰਧੂ ਸਾਹਿਬ। ਹਾਂਜੀ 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 ਹਾਂਜੀ, ਖੀਰਾ ਸੰਧੂ ਸਾਹਿਬ ਅਜੇ ਕੱਟਾ।
ਬਾਕੀ ਮਾਲੀ ਆਪ ਹੀ ਦੱਸਣ ਡਿਆ। ਠੀਕ ਆ, ਬਿਲਕੁਲ ਦੋਸਤੋ, ਜਦੋਂ ਆਪਾਂ ਉਸ ਮਾਲੀ ਤੇ ਉਸ ਕੱਟੇ ਤੇ ਗਏ ਤੇ ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਫੜ ਕੇ ਚੰਗੀ ਤਸੱਲੀ ਦੇ ਨਾਲ ਦਿਖਾਵਾਂਗੇ।
ਆਪਾਂ ਚਲੋ ਦਰਸ਼ਨ ਕਰਾਵਾਂਗੇ ਉਹਦੇ ਵੀ। ਹਾਂਜੀ ਹਾਂਜੀ, ਬਿਲਕੁਲ ਖੀਰਾ ਤੇ ਵਜਨ ਵੱਡਾ ਇਹ ਵੱਡਾ ਸੰਧੂ ਸਾਹਿਬ ਜਿੰਨਾ ਹੈਗਾ
ਖੀਰਾ ਕੱਟਾ, ਕੱਦ ਹਾਈਟ ਬੜਾ ਵੱਡਾ, ਵੱਡੀ ਹਾਈਟ ਕੱਦ ਦੇ ਵਿੱਚ ਆ। ਖੀਰਿਆਂ ਨੂੰ ਐਡਾ ਵੱਡਾ ਕੱਦ ਆਪਾਂ ਬੜਾ ਘੱਟ ਦੇਖਦੇ ਆ।
ਜੀ।
ਪਹਿਲੇ ਨੰਬਰ ਤੋਂ ਸ਼ੁਰੂਆਤ ਸੰਦੀਪ ਇੱਥੋਂ ਕਰ ਲਾ, ਵੱਛੀ ਕੀ ਡਿਟੇਲ ਆ ਇਹਦੀ?
ਇਹ ਸੰਧੂ ਸਾਹਿਬ ਪਹਿਲਾ ਸੂਆ ਆ ਗਈ ਜੀ।
ਓਕੇ,
ਇਹ ਤੇ ਕੱਲ ਯਾਨੀ ਕਿ ਐਲੇ ਦੀ ਸੂਈ ਜੇ ਤੇ 10 ਕਿਲੋ ਬੋਲੀ ਇਹਦੇ ਥੱਲੇ ਤਿਆਰ ਹੋ ਗਿਆ ਠੰਡੀ।
ਹਾਂਜੀ, ਠੀਕ ਆ।
10 ਕਿਲੋ ਬੋਲੀ ਤਿਆਰ ਹੋ ਗਈ, ਚੋਣ ਚਵਾ ਇੱਕ ਨੰਬਰ ਸੰਧੂ ਸਾਹਿਬ। ਬਾਕੀ ਬਿਲਕੁਲ ਨਿਗਰ ਲਿਆ ਤੇ ਸਾਫ ਸੁਥਰੀ ਆ, ਥਣ ਗੁੱਲ ਚੰਗਾ ਲੱਗਾ।
ਲਓ ਵੀ 10 ਕਿਲੋ ਬੌਲੀ ਇਸ ਵਕਤ ਹਾਜ਼ਰ। ਵੱਛੀ ਬਹੁਤ ਸੋਹਣੀ ਹੈ, ਠੀਕ ਆ ਜੀ, ਨਵੀਂ ਵੈੜ। ਆਹ ਦੇਖੋ, ਮਗਰ ਇਹਦੇ ਬਿਲਕੁਲ ਫੀਮੇਲ ਕਾਫ ਆ ਗਈ ਹੈ, ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਵੱਛੀ ਮਗਰ ਆ।
ਹਾਂਜੀ, ਨਾੜੂ ਨਾਲ ਕੱਲ ਸ਼ਾਮ ਦੀ ਸੂਈ ਹੈ ਜੀ।
ਸੋ ਕੱਲ ਸ਼ਾਮ ਦੀ ਸੂਈ ਆ, ਠੀਕ ਆ ਜੀ। ਇੱਧਰ ਥਣ ਵੇਖੋ, ਬਹੁਤ ਵਧੀਆ ਆਹ ਲਾ,
ਬਹੁਤ ਕੁਆਲਿਟੀ ਵਾਲੇ ਥਣ ਆ ਸੰਧੂ ਸਾਹਿਬ।
ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ, ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਗਈ, ਜਰਸੀ ਨਾਲ ਮਿਕਸ ਅਪ ਹੈਗਾ, ਠੀਕ ਆ ਜੀ।
ਜਰਸੀ ਕ੍ਰਾਸ ਜੀ ਆਉਂਦੀ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ
ਬਹੁਤ ਪਿਆਰਾ ਥਣ। ਤੇ ਸੰਦੀਪ, ਕੋਈ ਇੱਕ ਅੱਧੀ ਚਵਾਈ ਫਿਰ ਹੋਈ ਕਿ ਦੋ ਹੋ ਗਈਆਂ?
ਸੰਧੂ ਸਾਹਿਬ ਦੋ ਚਵਾਈਆਂ ਹੋ ਗਈਆਂ, 10 ਕਿਲੋ ਬੌਲੀ ਚੱਲਣ ਦੀ ਆ ਇਸ ਟਾਈਮ।
ਠੀਕ ਆ ਜੀ।
10 ਕਿਲੋ ਐ ਲੀਟਰ ਵਾਲੀ ਬੌਲੀ ਹੋ ਗਈ ਥੱਲੇ ਵੱਛੀ ਦੇ।
ਲਓ ਵੀ ਇੱਧਰ ਤੋੜ ਕੇ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ।
ਪਹਿਲਾ ਸੂਆ ਸੂਈ ਆ ਵੈੜ ਤੇ ਜਰਸੀ ਦਾ ਕ੍ਰਾਸ ਹੀ ਆ ਗਿਆ।
ਆਹ ਬਾਕੀ ਪਹਿਲਾਂ ਸੋ ਪਲੂਣ ਵੱਛੀ ਆ, ਥਣ ਬਹੁਤ ਸੋਹਣਾ ਲੱਗਾ, ਮੁੱਠੀ ਮੁੱਠੀ।
ਬਾਕੀ ਥਣ ਬੜਾ ਚੰਗਾ ਲੱਗਾ। ਹਾਂਜੀ ਸੰਧੂ ਸਾਹਿਬ ਜੀ,
ਆਹ ਦੇਖੋ ਜੀ, ਠੀਕ ਹੈ, ਬਿਲਕੁਲ ਪਿੰਕ ਗੁਲਾਬੀ ਅੱਡਰ ਤੇ ਪਿੰਕ ਗੁਲਾਬੀ ਥਣ ਕਰਮਾਂ ਵਾਲੀ ਦੇ।
ਅਜੇ ਸੰਧੂ ਸਾਹਿਬ ਸਿਰੇ ਚੋਗੇ ਯਾਨੀ ਕਿ ਬਿਲਕੁਲ ਲੇਟ ਲਿਆਂਦਾ ਮਾਲ ਸਾਰਾ ਹੀ।
ਆ
ਇਹਦੀ ਇਹ ਲਈ ਪਹਿਲਾਂ, ਉਸ ਤੋਂ ਬਾਅਦ ਮੁੜ ਕੇ ਉਹ ਦੂਜੀ ਬਣ ਗਈ।
ਹਾਂ, ਵੱਛੀ ਹੈ ਬਹੁਤ ਪਿਆਰੀ ਆ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ।
ਲਓ ਵੀ ਕਿਸੇ ਭਰਾ ਫਾਰਮਰ ਨੇ, ਠੀਕ ਹੈ ਜੀ, ਘਰੇ ਬਿਲਕੁਲ ਟਿਕਾਉਣਾ ਪਸ਼ੂ, ਤੁਸੀਂ ਲੱਭ ਰਹੇ ਜੇ ਸਾਫ ਸੁਥਰੀ ਵੈੜ, ਤੇ ਇਸ ਵੈੜ ਨੂੰ ਤੁਸੀਂ ਹੱਥ ਪਾ ਸਕਦੇ ਜੇ। ਵੱਛੀ ਬਹੁਤ ਪਿਆਰੀ, ਆਪ ਵੱਛੀ ਆ, ਮਗਰ ਵੀ ਵੱਛੀ।
ਮਗਰ ਵੀ ਵੱਛੀ ਆ। ਬਾਕੀ ਸੰਧੂ ਸਾਹਿਬ ਭਾਅ ਬੜੇ ਮਿੱਠੇ ਆ।
ਆਹ ਦੇਖੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਬਹੁਤ ਪਿਆਰੀ ਵੈੜ ਆ, ਸਾਫ ਸੁਥਰੀ, ਸੋ ਸੀਲ ਸਲੱਗ।
ਤੇ ਠੰਡੀ ਠੰਡੀ ਧੀਰੀ ਬੜੀ ਕਰਮ ਵਾਲੀ ਦੇਖੋ।
ਸੋ ਪਹਿਲਾ ਸੂਆ ਹੀ ਸੂਈ ਹੈ ਕਰਮਾਂ ਵਾਲੀ, ਕੋਈ 10 ਕਿਲੋ ਬੌਲੀ ਤੋਂ ਸਟਾਰਟ ਹੋਈ ਆ, ਕਿਉਂਕਿ ਚਵਾਈਆਂ ਹਜੇ ਸਿਰਫ ਦੋ ਹੀ ਹੋਈਆਂ ਨੇ।
ਸਟਾਰਟਿੰਗ ਆ ਸੰਧੂ ਸਾਹਿਬ, ਸਟਾਰਟਿੰਗ
ਠੀਕ ਹੈ ਜੀ।
ਬੰਦ ਇਹਨਾਂ ਦਾ
ਆਹ ਲਿਆਓ ਜੀ। ਸੋ ਇਹ ਦੋਸਤੋ ਵੱਛੀ ਦੀ ਡਿਟੇਲ ਆ, ਠੀਕ ਆ, ਬਸ ਜੀ।
ਤੇ ਤੋਲ ਦੀ ਹੋਰ ਅਮਰੀਕਾ ਬੱਚਾ ਲਾ ਦੀ ਚੰਗਾ, ਧਾਰਾਂ ਮਾਰ ਕੇ ਵਿਖਾਵਾਂਗੇ।
ਲੈ ਵੀ ਸੰਦੀਪ, ਕੀ ਡਿਮਾਂਡ ਰਹੂਗੀ, ਮੁੱਲ ਕੀ ਕਰਦੇ ਆ ਵੱਛੀ ਦਾ?
ਸੰਧੂ ਸਾਹਿਬ ਬਿਲਕੁਲ ਮੁੱਲ ਆਪਾਂ ਜਾਇਜ਼ ਹੀ ਕਰਨੇ ਅੱਜ।
ਹਾਂ
ਮੁੱਲ ਕਰਦੇ ਵੱਛੀ ਦਾ 52,000 ਰੁਪਇਆ, 47,000 ਦੀ ਦੇ ਦਈਏ ਸੰਧੂ ਸਾਹਿਬ।
ਹਾਂਜੀ, 47 ਦੀ ਕਸਰਾ ਕੁਸਰਾ ਕੱਢ ਕੇ ਦੇ ਦਈਏ ਯਾਰ, 45 ਦੀ।
ਹਾਂਜੀ, 45,000 ਦੀ ਜਾਣ ਦੋ, 45,000 ਦੀ ਜਾਣ ਦੀ ਵੱਛੀ।
ਠੀਕ ਆ ਬਾਈ।
ਹਾਂਜੀ, 45,000 ਦੀ ਦੇ ਦਈਏ।
ਹਾਂ
ਬਾਕੀ ਚਵਾ ਚੂ ਬਹੁਤ ਜ਼ਿਆਦਾ ਚੰਗਾ ਲੱਗਾ, ਆਪਾਂ ਵਿੱਚ ਧਾਰਾਂ ਮਾਰ ਕੇ ਵਿਖਾਉਣੇ ਆ।
ਬਿਲਕੁਲ।
ਹਾਂਜੀ,
ਲਓ ਵੀ ਮਗਰ ਵੱਛੀ ਆ, 45,000 ਦੀ ਵੈੜ ਮਿਲ ਜੂਗੀ ਤੁਹਾਨੂੰ।
ਬਿਲਕੁਲ ਮਿੱਠਾ ਜਿਹਾ ਭਾ, ਜਰਸੀ ਚ ਕ੍ਰੋਸ ਆ, ਬਾਕੀ ਗਰਮੀ ਗੁਰਮੀ ਵੀ ਨਹੀਂ ਇਹਨੇ ਮਨਾਉਣੀ ਬੈਠ ਨੇ।
ਤੋਹਫਾ ਚੀਜ਼ ਹੈ, ਤੋਹਫਾ, ਲੁੱਟ ਲਓ ਮੇਲਾ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਲੇਵਾ ਵੀ ਬਿਲਕੁਲ ਨਿੱਗਰ ਆ, ਉਹ ਦੇਖੋ ਵੱਟੇ ਵਰਗਾ ਲੇਵਾ।
ਹਾਂ ਬਹੁਤ ਪਿਆਰੀ ਵੈੜ ਆ।
ਹਾਂ, ਲਾ ਦੇ ਬੱਚਾ ਨਿੱਕੂ।
ਲੈ ਮਲਕੀਤ ਸਿੰਘ ਲਾ ਦੇ ਤੂੰ ਬੱਚਾ, ਅਸੀਂ ਅਗਲੀ ਦੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ,
ਲੈ ਵੀ ਸੰਦੀਪ, ਆਹ ਵੱਛੀ ਕਿਵੇਂ ਆ?
ਇਹ ਵੀ ਸੰਧੂ ਸਾਹਿਬ ਪਹਿਲਾ ਸੂਆ ਸੂਈ ਆ, ਕੋਈ ਆਈਟਮ ਆ ਇਹ 12 ਤੋਂ 13 ਕਿਲੋ ਦੇ ਵਿੱਚ ਵਿੱਚ ਚੱਲਣ ਦੀ ਆ ਜੀ।
ਪਹਿਲਾਂ ਨਹੀਂ ਆ, ਆ ਸਮਾਂ ਹੋ ਗਿਆ, ਕਿੰਨਾ ਕੁ ਹੋ ਗਿਆ ਜੀ?
ਇਹਨੂੰ ਕੋਈ 15 ਤੋਂ 20 ਦਿਨ ਹੋ ਗਏ ਸੂਈ ਨੂੰ ਜੀ। ਹਾਂ, 15-20 ਦਿਨ ਸੂਈ ਆ, ਬਾਕੀ 13-14 ਕਿਲੋ ਦੇ ਆਈਟਮ ਚੱਲਣ ਦੀ ਹਾਜ਼ਰ ਆ।
15-20 ਦਿਨਾਂ ਦੀ ਆ। ਮਗਰਾ ਕੀ ਆ ਗਿਆ ਬੱਚਾ ਜਰਸੀ ਦਾ।
ਇਹ ਮਗਰ ਵੱਛਾ ਆ ਗਿਆ ਜੀ। ਉਹ ਜਿਹੜੇ ਵੀਰਾਂ ਦੇ ਲਈ ਉਹਨਾਂ ਵੱਛੇ ਨੇ ਸੰਧੂ ਸਾਹਿਬ ਬਹੁਤ ਜ਼ਿਆਦਾ ਦੁੱਧ ਛੱਡਿਆ, ਬੱਚੇ ਨੇ ਦੋ ਥਣ ਛੱਡੀ ਗਏ ਆ ਤੇ।
ਹਾਂ ਵੀ ਇਹ ਕਰਮ ਵਾਲਾ ਪੂਰਾ ਮੈਨੂੰ ਲੱਗਦਾ ਜੋਨ ਤੇ ਰੇੜੀ ਜੋਨ ਤੇ ਕਰਦਾ।
ਹਾਂਜੀ ਹਾਂਜੀ ਹਾਂਜੀ, ਪੂਰਾ ਪਲਿਆ ਤੇ।
ਹਾਂ ਲਓ ਵੀ ਬੱਚਾ ਮਗਰ ਆ, ਤੇ ਕੋਈ 20 ਦਾ ਲਾ ਲੇ, ਕੋਈ 22 ਦਾ ਲਾ ਲੇ, ਕੋਈ 25 ਦਾ ਲਾ ਲੇ, ਠੀਕ ਆ ਜੀ।
ਹਾਂਜੀ ਤੇ ਹਾਂਜੀ ਹਾਂਜੀ, ਸਮਝ ਲਾ ਆਪਦੀ ਅਗਲਾ।
ਸੋ ਬਾਹਰ ਮੇਰਾ ਭਰਾ ਇੱਕ ਵਾਰੀ ਦੇਖੋ, ਬਿਲਕੁਲ ਕ੍ਰੋਸ ਅੰਗ ਦੇ ਵਿੱਚ ਹੀ ਆ ਕੋਈ।
ਤੇ ਵੈੜ ਬਹੁਤ ਜ਼ਿਆਦਾ ਚੰਗੀ ਆ, ਇਹ ਵੀ ਜਰਸੀ ਦਾ ਕ੍ਰਾਸ ਜਿਹਾ ਆ ਗਿਆ ਸੰਧੂ ਸਾਹਿਬ।
ਸੋ ਪਲੀ ਸੰਭੀ ਵੇਖੋ ਤੁਸੀਂ, ਕਿੰਨਾ ਦੁੱਧ ਦੱਸਿਆ, 12 ਕਿ 13?
ਹਾਂ, ਨਿੱਗਰ ਚੰਗੀ, 12 ਤੋਂ 13 ਕਿਲੋ ਹਾਜ਼ਰ ਆ ਸੰਧੂ ਸਾਹਿਬ ਇਹਦੇ ਥੱਲੇ।
ਲਓ ਵੀ 12-13 ਕਿਲੋ ਦੁੱਧ ਇਸ ਵਕਤ ਦੋਸਤੋ ਇਹਦੇ ਥੱਲੇ ਮੌਕੇ ਤੇ ਹਾਜ਼ਰ ਆ।
ਜਿਹੜੇ 2 ਦਿਨ ਸੰਧੂ ਸਾਹਿਬ ਆਪਣੇ ਕੋਲ ਰਹਿ ਗਈ 15 ਕਿਲੋ ਚਵਾ ਦਾਂਗੇ।
ਆਹ
ਵੈੜ ਚੰਗੀ ਆ, ਬਾਕੀ ਫਿੱਟ ਫੁੱਟ ਚੰਗੀ ਆ, ਲੇਵਾ ਬਹੁਤ ਨਿੱਗਰ ਆ, ਚਵਾਈ ਚਵਾਈ ਚੰਗੀ ਲੱਗੀ ਆ।
ਆਹ ਆਹ ਕਰੋ ਚੈੱਕ, ਬਹੁਤ ਸੋਹਣੀ ਵੱਛੀ, ਠੀਕ ਆ ਜੀ। ਅਡਰ ਬਿਲਕੁਲ ਕੰਪੈਕਟ ਅਡਰ ਦੇ ਵਿੱਚ ਆ, ਫਿਕਸ ਹਵਾਨਾ ਲੇਵਾ, ਠੀਕ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ। ਆਹ ਦੇਖੋ, ਸੋ ਰੰਗ ਰੁੰਗ ਬਹੁਤ ਵਧੀਆ, ਠੀਕ ਆ ਜੀ। ਕਰਮਾਂ ਦੀ ਰੰਗ ਬਾਜ ਆ। ਸੰਦੀਪ ਇੱਕ ਵਾਰੀ ਇਹਨੂੰ ਬਾਹਰ ਨੂੰ ਤੋਰਦੀ ਕੱਚੇ ਦੇ ਬਾਈ।
ਲਓ ਜੀ,
ਲਓ ਜੀ, ਠੀਕ ਆ ਜੀ, ਬਹੁਤ ਸੋਹਣਾ ਚੱਡਾ ਲੇਵਾ ਕਰਮਾਂ ਵਾਲੀ ਦਾ, 12-13 12-13 ਲੀਟਰ ਇਸ ਵਕਤ ਮੌਕੇ ਤੇ ਦੁੱਧ ਹਾਜ਼ਰ
ਲੈ ਆਈਏ ਵੀਰ ਜੀ।
ਆ। ਲਿਓ ਜੀ,
ਚਮਕ ਚਮਕ ਬੜੀ ਸੰਧੂ ਸਾਹਿਬ, ਬਾਕੀ ਰਾਜੀ ਚੰਗੀ ਆ ਵੈੜ,
ਲਓ ਵੀ, ਠੀਕ ਆ। ਸੋ ਜਿੰਨੇ ਵੀ ਆ ਵੱਛੀ ਬਹੁਤ ਖੂਬਸੂਰਤ ਆ, ਇਹ ਵੀ ਪਹਿਲਾ ਸੂਆ ਹੀ ਸੂਈ ਆ ਕਰਮਾਂ ਵਾਲੀ।
ਪਲੂਣੀ ਪਲੂਣੀ ਜੀ।
ਹਾਂ
ਬਾਕੀ ਕੱਦ ਵਜਨ ਵੀ ਵੱਡਾ ਸੰਧੂ ਸਾਹਿਬ।
ਲੈ ਹਾਂ, ਘੁਮਾ ਲਓ ਬਾਈ। ਆ ਵੱਡੀ ਆ ਵੱਛੀ।
ਹਾਂਜੀ।
ਠੀਕ ਆ ਜੀ, ਕੋਈ ਵੀ ਭਰਾ ਆਪਣਾ ਸੌਦਾ ਕਰਦਾ, ਕੱਦ ਵੱਡਾ, ਠੀਕ ਆ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰਿਓ।
ਬੰਦ ਦੇਖੋ, ਬੰਦ ਬੱਚਾ।
ਮੀਡੀਅਮ ਤੋਂ ਉੱਚੀ ਆ ਤੇ ਵੱਡੀਆਂ ਵੱਛੀਆਂ ਦੇ ਵਿੱਚ ਹੀ ਆ, ਜਿਵੇਂ ਬਿਲਕੁਲ ਪਹਿਲਾ ਸੂਆ ਪਲੂਣ ਸੂਈ ਆ ਕਰਮਾਂ ਵਾਲੀ, ਤੇ ਕੱਦ ਹੋਰ ਵੀ ਕਰ ਜੂਗੀ ਜਿਵੇਂ ਪਸ਼ੂ ਦੂਜੇ ਤੀਜੇ ਸੂਏ ਜਾਂਦੇ ਆ।
ਹਾਂਜੀ ਹਾਂਜੀ,
ਓਕੇ।
ਬਿਲਕੁਲ ਨਿੱਗਰ ਲੇਵਾ ਸੰਧੂ ਸਾਹਿਬ।
ਹਾਂ, ਕੀ ਮੁੱਲ ਸੰਦੀਪ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਦੇ ਤਾਂ 55,000 ਰੁਪਿਆ ਤੇ 50,000 ਦੀ ਦੇ ਦਈਏ ਜੀ।
ਲੈਣ ਦੇਣ ਕੀ ਰਹੂਗਾ? 50 ਦੀ।
ਹਾਂਜੀ,
ਹਾਂ, ਨਾਲ ਹੀ ਕੀ ਗੱਲ ਆ?
47,000 ਦੀ ਜਾਣ ਦੋ ਵੀ।
47 ਦੀ।
ਹਾਂਜੀ,
ਜਾਣ ਦੀ 47 ਦੀ।
ਹੋਰ ਹਜ਼ਾਰ ਛੱਡ ਦੇਣੇ, 46,000 ਦੀ ਜਾਣ ਦਿਓ।
ਚਲੋ
ਬਿਲਕੁਲ ਜਾਇਜ਼ ਆ, ਬਿਲਕੁਲ ਜਾਇਜ਼ ਪਾ ਵੱਛੀ 55 ਦੀ। ਚਲੋ ਜੇ ਆਪਾਂ ਭਾਣਾ ਲਈ ਤੇ ਭਾਣਾ ਦੇ ਦੇਣੀ।
ਲਓ ਵੀ, ਅੱਜ 46,000 ਦੀ ਵੱਛੀ ਮਿਲ ਜੂਗੀ, ਠੀਕ ਆ ਜੀ। ਸੋ ਪਹਿਲੇ ਨੰਬਰ ਵਾਲੀ ਵੈੜ ਦੀ ਆਪਾਂ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਆਓ ਜੀ,
ਸੋ 46,000 ਦੀ ਵੱਛੀ ਆ, ਪਸੰਦ ਆਊਗੀ।
ਆਓ ਸੰਧੂ ਸਾਹਿਬ, ਵੇਖੋ ਜੀ,
ਆਹ ਵੇਖੋ, ਆਹ ਦੇਖੋ।
ਬਹੁਤ ਜ਼ਿਆਦਾ ਚੋਣ ਚੰਗੀ ਲੱਗੀ ਸੰਧੂ ਸਾਹਿਬ ਮੈਨੂੰ।
ਹਾਂ
ਠੀਕ ਹੈ ਜੀ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਵੱਛੀ ਪਹਿਲੇ ਨੰਬਰ ਤੇ ਦਿਖਾਈ ਸੀ ਆਪਾਂ ਤੁਹਾਨੂੰ, ਚੋਣ ਜਾਣ ਦੀ ਤੁਹਾਨੂੰ ਨਾਲ ਦੀ ਨਾਲ ਤੋਂ 5-5 7-7 ਧਾਰਾਂ ਮਾਰ ਕੇ ਦਿਖਾਤੀ ਆ।
ਆ ਵੰਗਾ ਪਾ ਲਈ
ਸੋ ਇਹ ਵੈੜ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾਈ ਆ, ਇਹਦੀਆਂ ਵੀ ਧਾਰਾਂ ਮਾਰ ਕੇ ਤਸੱਲੀ ਦੇ ਨਾਲ ਦਿਖਾ ਦਿੰਨੇ ਆ।
ਯਾਰ ਲਾ ਬੱਚਾ ਆ ਵੰਗਾ ਪਾ ਲਓ।
ਉਸ ਤੋਂ ਬਾਅਦ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਮਾਲੀ ਕੱਟਾ ਦਿਖਾ ਦਈਏ। ਇੱਧਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਦੋਸਤੋ ਇੱਕ ਜਿਹੜਾ ਕੱਟਾ ਇਹ ਮਾਲੀ ਆ, ਇਹ ਵੀ ਫੋਰ ਸੇਲ ਆ। ਸਟਾਰਟਿੰਗ ਤੋਂ ਖੀਰਾ ਹੀ ਆ ਗਿਆ, ਬਹੁਤ ਪਿਆਰਾ ਕੱਟਾ ਆ ਵੇਖੋ ਜੀ।
ਇਹ ਸੰਧੂ ਸਾਹਿਬ ਖੀਰਾ ਹੀ ਬੱਚਾ ਆ ਗਿਆ ਜੀ। ਆ ਦੰਦੀ ਵਿਖਾ ਦਿੰਦੇ ਆਪਾਂ। ਆ ਵੇਖੋ ਜੀ
ਲਓ ਜੀ, ਠੀਕ ਆ, ਠੀਕ ਹੈ ਜੀ, ਠੀਕ ਆ। ਪਿਓਰ ਜਿਹੜਾ ਦੋਸਤੋ ਇਹ ਖੀਰਾ ਕੱਟਾ, ਦੁੱਧ ਦੰਦ ਆ, ਠੀਕ ਆ ਜੀ ਅਜੇ। ਤੇ ਮਾਲੀ ਦਾ ਕੱਦ ਕਾਠ ਮੇਰਾ ਭਰਾ ਇੱਕ ਵਾਰੀ ਜ਼ਰੂਰ ਚੈੱਕ ਕਰੋ, ਬਹੁਤ ਸੋਹਣਾ ਹਾਈਟ ਕੱਦ
ਸੰਧੂ ਸਾਹਿਬ, ਵਜਨ ਵੱਟਾ ਬਹੁਤ ਜ਼ਿਆਦਾ ਵੱਡਾ ਵਾ। ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਆ ਗਿਆ ਸੰਧੂ ਸਾਹਿਬ ਇਹ ਕੱਟਾ ਆਪਣੇ ਕੋਲ।
ਆ।
ਇਹ ਜੇਕਰ ਇਹਦੀ ਮਦਰ ਦਾ ਯਾਨੀ ਕਿ ਗੱਲ ਕਰੀਏ, ਉਹ 18 ਤੋਂ 20 ਕਿਲੋ ਤੱਕ ਸੰਧੂ ਸਾਹਿਬ ਉਹਦਾ ਰਿਕਾਰਡ ਵੀ ਰਿਹਾ ਵਾ।
ਆ ਇਸ ਦੀ ਮਦਰ।
ਬੜੀਆਂ ਚੰਗੀਆਂ ਚੰਗੀਆਂ ਮਈਆਂ ਜਿਹੜੇ ਵੀਰਾਂ ਤੋਂ ਲਿਆ। ਬਾਕੀ ਸੰਧੂ ਸਾਹਿਬ ਹਾਈਟ ਵੇਖੋ ਕਿੱਥੇ ਆਉਣ ਦਿਆ ਵਾ।
ਹਾਂ,
ਇਹਦੀ 6 ਫੁੱਟ ਤੇ 2 ਇੰਚ ਹਾਈਟ ਆ, ਮੇਰੇ ਹਿਸਾਬ ਨਾਲ 5 ਫੁੱਟ ਦੇ ਲਾਗੇ ਬੰਨੇ ਸੰਧੂ ਸਾਹਿਬ ਆਉਣ ਦਿਆ।
ਤੇ ਐਡਾ ਵੱਡਾ ਕੱਦ ਕਰਨਾ ਸੰਦੀਪ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਬਹੁਤ ਜ਼ਿਆਦਾ ਵੱਡੀ ਗੱਲ ਹੈ ਸੰਧੂ ਸਾਹਿਬ, ਖਾਲਾ ਜੀ ਦਾ ਵਾੜਾ ਨਹੀਂਗਾ। ਬਾਕੀ ਕੱਟਾ ਜੇ ਖੀਰੇ ਆ, ਦੋਂਦਾ ਚੌਗਾ ਛਿੱਗਾ ਕਦੋਂ ਬਹੁਤ ਜ਼ਿਆਦਾ ਯਾਨੀ ਕਿ ਜੰਗੀ ਬਣੂਗਾ ਸੰਧੂ ਸਾਹਿਬ ਇਹ।
ਹਾਂ, ਮਾਲੀ ਇੱਕ ਵਾਰੀ ਵੇਖੋ।
ਅਜੇ ਬਿਲਕੁਲ ਪੂਰਾ ਜਿਹਾ 2 ਸਾਲ ਦੇ ਅੰਦਰ ਭਾਰਾ ਹੋਊਗਾ ਜੀ। ਹਾਂਜੀ, ਸਿੰਗੀ ਸੁੰਗੀ ਵੇਖੋ ਕਿੰਨੀ ਲੱਗੀ ਹੈ, ਵਧੀਆ ਗਲਾਈ ਵਾਲੀ।
ਲਓ ਜੀ, ਬਿਲਕੁਲ ਛੋਟੀ ਸਿੰਗੀ, ਬਰੀਕ ਸਿੰਗ, ਬਿਲਕੁਲ ਛੋਟਾ। ਤੇ ਮੂੰਹੋਂ ਦੰਦੀ ਆਪਾਂ ਤੁਹਾਨੂੰ ਮੂੰਹ ਪੱਟ ਕੇ ਦਿਖਾਈ ਦਿੱਤਾ।
ਹਾਂਜੀ ਹਾਂਜੀ, ਖੀਰਾ ਜੀ ਖੀਰਾ।
ਖੀਰਾ ਕੱਟਾ, ਦੁੱਧ ਦੰਦਾ, ਇੱਕ ਵੀ ਦੰਦ ਨਹੀਂ ਸੱਟਿਆ ਕਰਮ ਵਾਲੀ ਨੇ।
ਤੇ ਸੰਧੂ ਸਾਹਿਬ ਜੇਕਰ ਇਹਦੀ ਮਦਰ ਦਾ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਜਨ ਮੱਟਾ ਹੀ ਉਹਦਾ ਵੀ, ਬਹੁਤ ਵੱਡੀ ਆ।
ਠੀਕ ਆ ਜੀ, ਠੀਕ ਆ ਜੀ।
ਚੰਗੇ ਕਲਾਣੇ ਘਰਾਣੇ ਚੋਂ ਲਿਆ ਸੰਧੂ ਸਾਹਿਬ ਕੱਟਾ ਆਪਾਂ।
ਮਾਲੀ ਬਹੁਤ ਵਧੀਆ, ਮਾਲ ਦੇ ਵਿੱਚ ਬੈਸਟ ਆ ਰੱਖਣ ਨੂੰ, ਹਨਾ।
ਹਾਂਜੀ ਹਾਂਜੀ, ਚਲੋ ਕਈ ਵੀਰ ਸ਼ੌਕੀਨ ਹੁੰਦੇ ਆ ਯਾਨੀ ਕਿ ਜਿੰਨਾ ਬਰੀਡ ਦਾ ਕੰਮ ਕਰਨਾ ਹੋਵੇ
ਲਓ ਵੀ ਕਿਸੇ ਭਰਾ ਨੇ ਆ, ਸੋ ਕਿਸੇ ਸੱਜਣ ਵੀਰ ਨੇ ਮਾਲ ਦੇ ਵਿੱਚ ਰੱਖਣਾ ਤੇ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਉਹਨਾਂ ਵਾਸਤੇ ਸੰਧੂ ਸਾਹਿਬ ਤੋਹਫਾ ਹੀ ਆ ਇਹ ਕਰਮ ਵਾਲਾ।
ਠੀਕ ਹੈ ਜੀ।
ਬਹੁਤ ਵਧੀਆ, ਠੀਕ ਆ ਜੀ। ਕੋਈ 18 17 18 19 ਕਿਲੋ ਵਾਲੀ ਮਦਰ ਦੇ ਵਿੱਚੋਂ ਇਹ ਬੱਚਾ ਆਇਆ। ਬਿਲਕੁਲ ਰੰਗ ਦੀ ਗੱਲ ਕਰ ਲਈਏ ਤੇ ਸ਼ਾਹੀ ਸ਼ੂਈ ਬਹੁਤ ਆ ਮਾਲੀ ਦੀ। ਹਜੇ ਕਰਮ ਵਾਲੇ ਦੇ ਦੋ ਦੰਦ ਹੋਣਾ, ਚੌਗਾ ਛਿੱਗਾ, ਠੀਕ ਆ ਜੀ। ਜਵਾਨ ਹੁੰਦੇ ਤੱਕ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਵੀ ਚੰਗੀ ਸੇਵਾ ਵਾਲਾ ਮੇਰਾ ਭਰਾ ਕੋਈ ਇਹਨੂੰ ਲੈ ਗਿਆ, ਖੁੱਲਾ ਵਾੜੇ 'ਚ ਛੱਡ ਦੇਵੇ ਮਾਲ ਦੇ ਵਿੱਚ ਤੇ ਮਾਲੀ ਕੱਦ ਕਾਠ ਦਾ ਪੂਰਾ ਜਿਹੜਾ ਦੋਸਤੋ ਉੱਚਾ ਹੋਊਗਾ।
ਦੇਖੋ ਬੱਚਾ ਬੰਨ੍ਹਦੇ ਗਾੜੀ। ਬਹੁਤ ਜ਼ਿਆਦਾ ਵੱਡਾ ਬਣੂ ਸੰਧੂ ਸਾਹਿਬ। ਹੁਣ ਵੀ ਆਮ ਮਈਆਂ ਜਿੱਡਾ ਸੰਧੂ ਸਾਹਿਬ ਇਹਦਾ ਯਾਨੀ ਕਿ ਵਜਨ ਹੈਗਾ ਵਾ, ਜੇ ਕੋਈ ਗੱਲ ਕਰੀਏ ਇਹਦੀ ਤੇ ਕਰਮ ਵਾਲੇ ਦੀ, ਆਮ ਜਿੱਡੀਆਂ ਮੱਝਾਂ ਹੁੰਦੀਆਂ ਓਨਾ ਵਜਨ ਤੇ ਹੁਣ ਵੀ ਹੈਗਾ ਕਰਮ ਵਾਲੇ ਦਾ।
ਹਾਂ, ਬਹੁਤ ਪਿਆਰਾ ਕੱਟਾ। ਹਾਂ,
ਐ ਤੋਰ ਦਈਏ ਅਸੀਂ।
ਇਹਨੂੰ ਤੋਰ ਦਿਓ। ਇਹ ਆਪ ਮੋਦੀ ਸਾਹਣ ਦਾ ਫਿਰ?
ਹਾਂਜੀ ਹਾਂਜੀ, ਇਹ ਮੋਦੀ ਸਾਹਿਬ ਦਾ ਜੀ,
ਠੀਕ ਹੈ ਜੀ। ਲਓ ਵੀ ਮੋਦੀ ਸਾਹਣ ਦਾ ਇਹ ਆਪ ਖੁਦ ਆ, ਠੀਕ ਹੈ ਜੀ। ਸੋ ਮਦਰ ਦਾ ਮਿਲਕ ਵੀ ਤੁਹਾਨੂੰ ਦੱਸ ਹੀ ਦਿੱਤਾ ਤੇ ਤਕਰੀਬਨ 18 18 ਕਿਲੋ ਵਾਲੀ ਮਾਂ ਦੇ ਵਿੱਚੋਂ ਹਨਾ ਸੰਦੀਪ?
ਮੋਦੀ ਬੁੱਲ ਦਾ ਬੱਚਾ ਸੰਧੂ ਸਾਹਿਬ। ਬਾਕੀ 18 ਤੋਂ 20 ਕਿਲੋ ਤੱਕ ਯਾਨੀ ਕਿ ਇਹਦੀ ਮਾਂ ਨੇ ਵੀ ਦੁੱਧ ਚਵਾਇਆ।
ਠੀਕ ਹੈ ਬਾਈ।
ਹਾਂਜੀ,
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਬਹੁਤ ਪਿਆਰਾ ਕੱਟਾ ਦੋਸਤੋ, ਕਿਸੇ ਭਰਾ ਨੇ
ਬਾਕੀ ਵਜਨ ਵੱਟਾ ਬਹੁਤ ਜ਼ਿਆਦਾ ਸੰਧੂ ਸਾਹਿਬ ਜੇ ਗੱਲ ਕਰੀਏ।
ਠੀਕ ਆ ਕ੍ਰੋਸਿੰਗ ਦੇ ਪਰਪਸ ਵਾਸਤੇ ਵੀ ਰੱਖਣਾ ਤੇ ਮਾਲ ਦੇ ਵਿੱਚ ਮੱਝਾਂ ਕ੍ਰੋਸ ਕਰਾਉਣ ਵਾਸਤੇ ਤੁਸੀਂ ਖਾਸ ਤੌਰ ਤੇ।
ਹਾਂਜੀ,
ਸੰਦੀਪ ਐ ਨੂੰ ਮਾੜਾ ਤੋਰ ਦੇ ਵੀਰੇ, ਇੱਧਰ ਨੂੰ ਤੋਰ ਦਿਆ ਜੀ।
ਹੀਰੇ ਹੀ ਆ ਸੰਧੂ ਸਾਹਿਬ ਕੇ। ਸਿੰਗੀ ਸੁੰਗੀ ਦੀ ਗੱਲ ਕਰੀਏ ਤੇ ਵੇਖੋ ਸਿੰਗੀ ਕਿੱਡੀ ਪਿਆਰੀ ਆ।
ਬਹੁਤ ਪਿਆਰਾ ਕੱਟਾ, ਠੀਕ ਹੈ ਜੀ। ਸੋ ਸਾਈਜ਼ ਵੀ ਬਹੁਤ,
ਬਾਕੀ ਜੇ ਵੇਲ ਦੀ ਗੱਲ ਕਰੀਏ ਸੰਧੂ ਸਾਹਿਬ, ਵੇਲ ਬਹੁਤ ਜ਼ਿਆਦਾ ਲੰਮੀ ਇਹਦੀ।
ਸੋ ਲੰਬਾਈ ਦਾ ਵੀ ਬਹੁਤ ਵਧੀਆ, ਬਾਕੀ ਉੱਚਾ ਵੀ ਬਹੁਤ ਵਧੀਆ।
ਤੇ ਜੇਕਰ ਪਿੱਠ ਪੁੜੇ ਦੀ ਗੱਲ ਕਰੀਏ ਸੰਧੂ ਸਾਹਿਬ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ ਲੱਗਾ।
ਲਓ ਵੀ ਠੀਕ ਆ ਜੀ।
ਤੇ
ਸੋ ਕੋਈ ਵੀ ਸੱਜਣ ਆਪਣਾ ਸੌਦਾ ਕਰਦਾ ਤੇ ਇੱਥੇ ਆ ਰਹੇ ਹੋ ਤੁਸੀਂ ਇਸ ਕੱਟੇ ਤੇ, ਤੇ ਕਾਫੀ ਵਧੀਆ ਵੱਡੇ ਕੱਦ ਕਾਠ ਦੇ ਵਿੱਚ ਕੱਟਾ।
ਸੰਧੂ ਸਾਹਿਬ ਇਹ ਨਹੀਂ ਵੀ ਯਾਨੀ ਕਿ ਵੀਡੀਓ 'ਚ ਵੇਖਣਗੇ ਆਖਣਗੇ ਕਿ ਬੜਾ ਛੋਟਾ ਜਿਹਾ ਵਾ, ਪੂਰਾ ਫੁੱਲ ਸਾਈਜ਼ ਆ, ਗੱਡੀ 'ਚ ਇਕੱਲਾ ਆਊਗਾ।
ਹਾਂ, ਲਓ ਵੀ ਬਿਲਕੁਲ ਕੂਲਾ ਕੱਟਾ, ਠੀਕ ਆ ਜੀ।
ਹਾਂ, ਲੰਬਾਈ ਸੰਧੂ ਸਾਹਿਬ ਮੇਰੇ ਹਿਸਾਬ ਨਾਲ 7 ਫੁੱਟ ਦੇ ਲਾਗੇ ਬੰਨੇ ਹੋਣੀ ਕਰਮ ਵਾਲੇ ਦੀ।
ਖੀਰਾ ਕੱਟਾ ਕਰਮ ਵਾਲਾ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ ਜੀ। ਸੋ ਸਾਰਾ ਕੁਝ ਹੀ ਪੂਰਾ ਕਰਮਾਂ ਵਾਲੇ ਦਾ, ਕੱਦ ਵੀ ਪੂਰਾ, ਵੇਲ ਵੀ ਸਪੈਸ਼ਲ ਆ, ਮਦਰ ਪੱਖ ਤੋਂ ਫਾਦਰ ਪੱਖ ਤੋਂ ਵੀ ਕਾਫੀ ਵਧੀਆ ਚੰਗਾ ਰਿਕਾਰਡ।
ਚੰਗਾ ਨਾਲ ਆ ਸੰਧੂ ਸਾਹਿਬ ਬੱਚਾ।
ਨਹੀਂ ਨਹੀਂ ਚੰਗਾ ਵੀਰ, ਹਾਂ ਕਿਸੇ ਨੇ ਮਾਲ ਦੇ ਵਿੱਚ ਰੱਖ ਲਿਆ ਤੇ ਕਰਮਾਂ ਵਾਲਾ ਚੰਗੇ ਬੱਚੇ ਪੈਦਾ ਕਰ ਦੂ।
ਹਾਂਜੀ, ਸ਼ੌਕ ਨਾਲ ਸੰਧੂ ਸਾਹਿਬ ਜਿੰਨੇ ਜੇ ਕਿਸੇ ਵੀਰ ਨੇ ਰੱਖਿਆ ਤੇ ਚਲੋ ਭਾਵੇਂ ਦੋਂਦਾ ਚੌਗਾ ਛਿੱਗਾ ਸੰਧੂ ਸਾਹਿਬ ਬਹੁਤ ਜ਼ਿਆਦਾ ਜੰਗੀ ਬਣੂਗਾ ਕਰਮ ਵਾਲਾ।
ਮਾੜਾ ਸੰਦੀਪ ਚੰਗੀ ਸੇਵਾ ਰਹੀ ਤਾਂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇਹਨੇ ਗਰੋਥ ਕੀਤੀ ਆ, ਜਵਾਨ ਹੁੰਦੇ ਤੱਕ ਤੇ ਇਹਨੇ ਬੰਦੇ ਨੂੰ ਵੀ ਕੋਈ 6 ਫੁੱਟ 6.5 ਫੁੱਟ ਦਾ ਬੰਦਾ ਵੀ ਕੋਲ ਖੜਾ ਛੋਟਾ ਹੀ ਲੱਗੂ ਇਹਦੇ।
ਹਾਂਜੀ ਹਾਂਜੀ, ਕੱਟ ਜਾਣਾ, ਕੱਟ ਜਾਣਾ ਸੰਧੂ ਸਾਹਿਬ, ਘਟ ਜਾਣਾ ਬਹੁਤ ਜ਼ਿਆਦਾ ਹਾਈਟ ਆ। ਵੇਖੋ ਕਿੱਡਾ ਵੱਡਾ ਵਾ, ਉਤਰਾ ਵੀ ਯਾਨੀ ਕਿ ਕਿੱਥੇ ਆਉਂਦਾ, ਛਾਤੀ ਦੇ ਆਉਂਦੇ ਆ।
ਹਾਂ ਲਓ ਵੀ ਅੱਜ ਹੀ ਵੇਖੋ ਤੁਸੀਂ, ਠੀਕ ਆ ਜੀ। ਅੱਜ ਵੀ ਤਕਰੀਬਨ 5.5 ਫੁੱਟ ਤੋਂ ਤਾਂ ਕਿਤੇ ਬਾਹਰ ਆ।
ਦੂਜੇ ਬੰਨੇ ਬੰਦਾ ਨਹੀਂ ਦਿੰਦਾ ਸੰਧੂ ਸਾਹਿਬ, ਅਜੇ ਉਮਰ ਕਿਹੜੀ ਹੋਈ ਹੈ ਕੱਟੇ ਦੀ।
ਹਾਂ ਠੀਕ ਆ। ਅੱਛਾ ਸੰਦੀਪ ਵੀਰੇ, ਕੀ ਡਿਮਾਂਡ, ਕੀ ਅੱਜ ਮੁੱਲ ਰਹੂਗਾ ਕੱਟੇ ਦਾ?
ਸੰਧੂ ਸਾਹਿਬ ਚਲੋ ਚੀਜ਼ ਤੇ ਹੈਗੀ ਆ ਅਣਮੁੱਲੀ, ਭਾਵੇਂ ਆਪਾਂ ਇੱਕ 10 ਮੰਗੀਏ ਲੱਖ ਮੰਗੀਏ, ਪਰ ਆਪਾਂ ਜਾਇਜ਼ ਲਿਆ ਤੇ ਜਾਇਜ਼ ਹੀ ਦੇ ਦੇਣਾ।
ਜੀ
ਆਪਾਂ ਗਲਤ ਭਾਅ ਕਰਨੇ, ਆਪਾਂ ਦੇਣਾ ਨਹੀਂ ਸੰਧੂ ਸਾਹਿਬ ਕਰਨਾ।
ਹਾਂਜੀ ਹਾਂਜੀ
ਮੁੱਲ ਜੇ 90,000 ਰੁਪਈਆ ਤੇ 85,000 ਦਾ ਸੰਧੂ ਸਾਹਿਬ ਦੇ ਦਾਂਗੇ।
85 ਦਾ,
ਹਾਂਜੀ, 85,000 ਦਾ ਦੇ ਦਾਂਗੇ ਜੱਸ ਨੂੰ।
ਠੀਕ ਹੈ ਜੀ।
ਬਾਕੀ ਕੱਟਾ ਬਹੁਤ ਜ਼ਿਆਦਾ ਹੀ ਚੰਗਾ ਸੰਧੂ ਸਾਹਿਬ, ਜਿੰਨੀ ਇਹਦੀ ਤਾਰੀਫ ਕਰ ਲਈਏ ਉਨੀ ਥੋੜੀ ਆ।
ਹਾਂ ਲਓ ਵੀ,
ਚੰਗਾ ਕੋਈ ਬਰੀਡਰ ਆਏਗਾ ਲਏਗਾ ਤਾਂ ਸੰਧੂ ਸਾਹਿਬ ਕਰੂਗਾ ਯਾਦ ਹੀ।
ਹਾਂ
ਇੱਕ ਪਿੱਠ ਪੁੜੇ ਦੀ ਵੀ ਗੱਲ ਕਰੀਏ ਤੇ ਇੱਕ ਤਿੰਨ ਗਿੱਠਾਂ ਸੰਧੂ ਸਾਹਿਬ ਪਿੱਛਾ ਚੌੜਾ ਕੱਟੇ ਦਾ।
ਠੀਕ ਹੈ ਜੀ।
ਹਾਂਜੀ।
ਲਓ ਵੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਕਮਾਲ ਦਾ ਮਾਲੀ ਆ।
ਹਾਂਜੀ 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 ਸੰਧੂ ਸਾਹਿਬ।
ਵਾਕਈ ਸੰਦੀਪ, ਚਲੋ ਸਿਫਤ ਸਿਫਤ, ਬਾਕੀ ਇਹ ਮਾਲੀ ਨੇ ਜਵਾਨ ਹੁੰਦੇ ਤੱਕ ਇਹਨੇ ਪਤਾ ਨਹੀਂ ਅਗਲੇ ਪਾਸੇ ਪਿਛਲੇ ਪਾਸੇ ਕੋਈ ਦਿਸਣ ਦੇਣਾ ਕਿ ਨਹੀਂ ਦੇਣਾ।
ਹਾਂਜੀ। ਨਹੀਂ ਚਲੋ ਸੰਧੂ ਸਾਹਿਬ, ਆਪਾਂ ਪੂਰਾ ਮੁੱਲ ਲਾ ਕੇ ਲਿਆ ਵਾ, ਯਾਨੀ ਕਿ ਫੁੱਲ ਮੁੱਲ ਨਾਲ ਲਿਆ, ਪਰ ਆਪਾਂ ਨੂੰ ਇਹਦੇ ਬੈਕਗ੍ਰਾਉਂਡ ਸਾਰੀ ਦਾ ਪਤਾ ਵੀ ਚੰਗੇ ਫਲਾਣੇ ਘਰਾਣੇ ਦਾ, ਤਾਂ ਕਰਕੇ ਸੰਧੂ ਸਾਹਿਬ ਆਪਾਂ ਲਿਆ ਵਾ।
ਨਹੀਂ, ਬਹੁਤ ਪਿਆਰਾ ਕੱਟਾ, ਠੀਕ ਹੈ ਜੀ।
ਚਲੋ ਅਗਲੇ ਵੀਰ ਭਰਾ ਕਿਸੇ ਨੂੰ ਦਵਾਂਗੇ ਤੇ ਉਹਨੂੰ ਵੀ ਆਪਾਂ ਦੱਸ ਕੇ ਦਵਾਂਗੇ ਵੀਰ ਜੀ ਵੀ ਆਹ ਫਲਾਣੇ ਘਰਾਣੇ ਚੋਂ ਲਿਆ ਵਾ ਤੇ ਚੰਗਾ ਖਰਾ ਵਾ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਆਮ ਨਾਰਮਲ ਦੇਸੀ ਦੂਸੀ ਕੱਟੇ ਤੁਹਾਨੂੰ ਪਤਾ ਵੀ ਏਡਾ ਕੱਦ ਕਿੱਥੇ ਕਰਦੇ ਆ।
ਨਹੀਂ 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 ਕਰਦੇ ਸੰਧੂ ਸਾਹਿਬ, ਇੱਕ
ਲਓ ਵੀ ਇਹ ਦੋਸਤੋ, ਅੱਜ 85,000 ਦਾ ਐਂਡ ਤੋਂ ਐਂਡ ਮਿਲ ਜੂਗਾ। ਇੱਧਰ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੈੜ ਦੀਆਂ।
ਧਾਰਾ ਮਾਰ ਕੇ ਵਿਖਾ ਦਈਏ।
ਤੇ ਇਹ ਵੱਛੀ ਤਕਰੀਬਨ ਆਪਾਂ ਤੁਹਾਨੂੰ ਦੂਜੇ ਬਿਲਕੁਲ ਨੰਬਰ ਤੇ ਦਿਖਾਈ ਸੀਗੀ, ਤੇ 12 13 12 13 ਕਿਲੋ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ। ਆਹ ਵੇਖੋ ਜੀ।
ਠੀਕ ਹੈ ਜੀ।
ਠੀਕ ਹੈ ਮਹਾਰਾਜ। ਲਓ ਵੀ, ਸੋ ਇਹ ਦੋਸਤੋ ਚਵਾਈ ਆ ਇਹਨਾਂ ਦੋਵਾਂ ਵਹਿੜਾਂ ਦੀ, ਤੁਸੀਂ ਦੇਖ ਲਈ ਆ ਕੰਪਲੀਟ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਸੰਧੂ ਸਾਹਿਬ, ਬਾਕੀ ਸਾਫ ਸੁਥਰੀ ਆ ਜਿੰਨੀ ਹੈਗੀ, ਬਹੁਤ ਜ਼ਿਆਦਾ ਸੁਥਰੀ ਆ।
ਸੋ ਇਹ ਅੱਜ ਐਨੀਮਲ ਟੋਟਲ 3 ਵਿਕਾਊ ਆ, ਠੀਕ ਆ ਜੀ।
ਜੀ।
ਸੋ ਇੱਕ ਮਾਲੀ ਤੁਹਾਨੂੰ ਦਿਖਾਇਆ, ਬਹੁਤ ਸੋਹਣਾ ਐਕਸਟਰਾ ਆਰਡੀਨਰੀ ਹਾਈਟ ਆ ਉਮਰ ਦੇ ਹਿਸਾਬ ਨਾਲ, ਠੀਕ ਆ ਜੀ। ਸੋ ਜਵਾਨ ਹੁੰਦੇ ਤੱਕ ਬਹੁਤ ਪਿਆਰਾ ਚੰਗਾ ਮਾਲੀ, ਪਾਰਟੀਸਪੇਟ ਮੇਲੇ ਵਾਲਾ ਮਾਲੀ ਕੋਈ ਤਿਆਰ ਕਰ ਲੂਗਾ ਮੇਰਾ ਭਰਾ, ਠੀਕ ਆ ਜੀ।
ਜੀ ਜੀ।
ਬਰੀਡਰ ਭਰਾ ਕੋਈ ਲੈ ਗਿਆ ਤੇ ਮੇਲਿਆਂ ਵਾਲੇ ਇੱਕ ਬਿਲਕੁਲ ਕੰਪੀਟੀਸ਼ਨ ਦੇ ਵਿੱਚ ਤੁਸੀਂ ਮਾਲੀ ਲੜਾ ਸਕਦੇ ਹੋ।
ਚਲੋ ਸੰਧੂ ਸਾਹਿਬ, ਮੁੱਲ ਨਾਲ ਲਿਆ, ਜੇ ਕੋਈ ਚੰਗੇ ਫਾਰਮਰ ਪੈਸੇ ਭਰੂਗਾ ਤੇ ਦੇ ਦਾਂਗੇ, ਜੇ ਨਾ ਉਹ ਤੇ ਫਿਰ ਵਿਸਾਖੀ ਲੈ ਜਾਵਾਂਗੇ ਕਰਮ ਵਾਲੇ ਨੂੰ।
ਬਿਲਕੁਲ, ਇਹ ਤਾਂ ਵੀਰੇ ਸੋਨਾ ਹੈ ਨਾ, ਸੋਨਾ ਤਾਂ 24 ਕੈਰਟ ਆ, ਜਿੱਥੇ ਮਰਜ਼ੀ ਵੇਚੋ।
ਹਾਂਜੀ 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 ਹਾਂਜੀ। ਹਾਂਜੀ ਸੰਧੂ ਸਾਹਿਬ ਜੀ।
ਚੰਗਾ ਮਾਲੀ ਆ। ਤੇ ਬਾਕੀ ਇੱਕ ਸੰਦੀਪ ਵੀਰੇ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ 84370 ਜੀ 38939 ਜੀ, ਇੱਕ ਹੈਗਾ ਜੀ 98146 ਜੀ 38939 ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਜੀ। ਲਓ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਸੋ ਦੋ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਬਿਲਕੁਲ ਕੂਲੀਆਂ ਵਹਿੜਾਂ ਨੇ, ਪਹਿਲਾ ਪਹਿਲਾ ਸੂਆ ਪਲੂਣ ਸੂਈਆਂ ਵੱਛੀਆਂ। ਇੱਕ ਮਾਲੀ ਆ, ਬਾਕੀ ਆਪਣਾ ਤੁਸੀਂ ਡਿਸੀਜਨ ਲੈ ਸਕਦੇ ਜੇ। ਤਿੰਨੇ ਪਸ਼ੂ ਕਮਾਲ ਦੇ ਆ, ਚੰਗੇ ਆ, ਸਾਫ ਸੁਥਰੇ ਐਨੀਮਲ ਨੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।